ਤੇ ਬੇਨਤੀ ਹੈ ਕਿ ਇਹ ਮੋਟਰਸਾਈਕਲ ਚੋਰ ਜਿਹੜਾ, ਇਹਨੂੰ ਆਪਾਂ ਫੜਨਾ ਹੈ, ਇਹਨੂੰ ਲੱਭਣਾ ਹੈ, ਕਿਉਂਕਿ ਬਹੁਤ ਸਤਿਕਾਰਯੋਗ ਸੁਖਦੇਵ ਸਿੰਘ ਜੀ ਬਾਠ ਕਰਿਆਨਾ ਸਟੋਰ, ਜੋ ਬੱਸ ਅੱਡਾ ਬਾਬਾ ਬਕਾਲਾ ਸਾਹਿਬ, ਜੋ ਮੇਨ ਗੇਟ ਹੈ ਬੱਸ ਅੱਡੇ ਦਾ, ਉਹਦੇ ਸਾਹਮਣੇ ਉਹਨਾਂ ਦੀ ਦੁਕਾਨ ਹੈ। ਉਸ ਦੁਕਾਨ ਤੋਂ ਵੇਖੋ ਕਿੰਨਾ ਜਿਹੜਾ ਨਿਡਰ ਹੋ ਗਏ ਇਹ ਲੋਕ, ਕਿੰਨਾ ਖੌਫ ਇਹਨਾਂ ਦੇ ਸਿਰ ਤੋਂ ਲੱਥ ਗਿਆ। ਉਸ ਦੁਕਾਨ ਦੇ ਸਾਹਮਣੇ ਉਹ ਮੋਟਰਸਾਈਕਲ ਜਿਹੜਾ ਲੈ ਗਏ ਤੇ ਉਹ ਬਹੁਤ ਵਧੀਆ ਇਨਸਾਨ ਨੇ ਸਰਦਾਰ ਬਾਠ ਜੀ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਉਹਨਾਂ ਨੇ ਇਨਾਮ ਰੱਖਿਆ ਦਸ ਹਜ਼ਾਰ ਰੁਪਈਏ ਦਾ ਇਨਾਮ ਉਹਨਾਂ ਰੱਖਿਆ। ਜੇ ਤੁਸੀਂ ਇਸ ਮੋਟਰਸਾਈਕਲ ਵਾਲੇ ਚੋਰ ਨੂੰ ਲੱਭ ਦਿੰਦੇ ਹੋ ਤੇ ਦਸ ਹਜ਼ਾਰ ਰੁਪਈਆ ਜਿਹੜਾ ਉਹ ਇਨਾਮ ਵਿੱਚ ਤੁਹਾਨੂੰ ਮਿਲੇਗਾ। ਸੋ ਮੈਂ ਵੱਧ ਤੋਂ ਵੱਧ ਕਹਿੰਦਾ, ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰੋ, ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਮੁੰਡਿਆਂ ਨੂੰ ਵਿਖਾਓ, ਨੌਜਵਾਨਾਂ ਨੂੰ ਵਿਖਾਓ, ਤੇ ਜਿਹੜੇ ਇਹ ਕੰਮ ਕਰਦੇ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰ ਦਿੰਦਾ, ਉਹਨਾਂ ਨੂੰ ਪਤਾ ਹੁੰਦਾ ਹੈ ਤੇ ਉਹ ਵੀ ਵੇਖਣ ਕਿ ਕੌਣ ਲੈ ਗਿਆ। ਦਸ ਹਜ਼ਾਰ ਰੁਪਈਆ ਇਨਾਮ ਜਿਹੜਾ ਹੈ ਉਹ ਸਰਦਾਰ ਸੁਖਦੇਵ ਸਿੰਘ ਜੀ ਬਾਠ ਕਰਿਆਨਾ ਸਟੋਰ ਬੱਸ ਅੱਡੇ ਤੇ ਹੈ। ਜਦੋਂ ਵੀ ਇਸ ਮੋਟਰਸਾਈਕਲ ਦੀ ਇਤਲਾਹ ਮਿਲਦੀ ਹੈ ਤੇ ਉਹਨਾਂ ਨੂੰ ਤੁਸੀਂ ਜਿਹੜਾ ਇਹ ਮੋਟਰਸਾਈਕਲ ਦੇ ਬਾਰੇ ਦੱਸੋ ਤੇ ਦਸ ਹਜ਼ਾਰ ਰੁਪਈਆ ਪ੍ਰਾਪਤ ਕਰੋ। ਸਪਲੈਂਡਰ ਮੋਟਰਸਾਈਕਲ ਜੀ, ਸਪਲੈਂਡਰ ਮੋਟਰਸਾਈਕਲ ਵੀਰੋ, ਇਸ ਸਪਲੈਂਡਰ ਮੋਟਰਸਾਈਕਲ ਦਾ ਜਿਹੜਾ ਨੰਬਰ ਹੈ P B ਸਤਾਰਾਂ C ਬਤਾਲੀ ਤਰੇਹਠ, P B ਸਤਾਰਾਂ C ਬਤਾਲੀ ਤਰੇਹਠ। ਇਹ ਮੋਟਰਸਾਈਕਲ ਤੁਸੀਂ ਲੱਭ ਕੇ ਇਹ ਉਹਨਾਂ ਦੇ ਇਤਲਾਹ ਕਰੋ। ਜੇ ਨੰਬਰ ਚਾਹੀਦਾ ਤਾਂ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਜ਼ੀਰੋ ਚਾਰ ਦੋ ਦੋ, ਨੌਂ ਅੱਠ ਸੱਤ ਦੋ ਪੰਜ ਜ਼ੀਰੋ ਜ਼ੀਰੋ ਚਾਰ ਤਿੰਨ ਦੋ ਨੰਬਰ ਦੇ ਉੱਪਰ ਜਿਹੜਾ ਇਹ ਤੁਸੀਂ ਇਤਲਾਹ ਕਰੋ ਤੇ ਸਾਡੇ ਤੋਂ ਵੱਡਾ ਇਨਾਮ ਦਸ ਹਜ਼ਾਰ ਰੁਪਈਏ ਦਾ ਨਗਦ ਇਨਾਮ ਜਿਹੜਾ ਉਹ ਪ੍ਰਾਪਤ ਕਰੋ। ਜਲਦੀ ਤੋਂ ਜਲਦੀ ਵੀਡੀਓ ਸ਼ੇਅਰ ਕਰਕੇ, ਕਿਉਂਕਿ ਪਛਾਣਿਆ ਜਾਂਦਾ ਹੈ, ਚਿਹਰਾ ਸਾਫ਼ ਨਹੀਂ ਦਿਖਾਈ ਦਿੰਦਾ, ਪਰ ਤੁਸੀਂ ਨੌਜਵਾਨ ਜਿਹੜੇ ਨੇ ਉਹ ਵੇਖ ਕੇ ਤੁਰਦੇ ਤੋਂ, ਕੱਪੜਿਆਂ ਤੋਂ, ਵਾਲਾਂ ਦੇ ਸਟਾਈਲ ਤੋਂ, ਬੂਟਾਂ ਤੋਂ, ਕਿਤੋਂ ਵੀ ਜਿਹੜਾ ਤੁਸੀਂ ਇਹ ਪਛਾਣ ਕੱਢ ਲੈਂਦੇ ਜੀ, ਇਹ ਸਾਰਾ ਕੁਝ ਹੋ ਜਾਂਦਾ ਹੈ। ਸੋ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਮੈਂ ਕੋਸ਼ਿਸ਼ ਕਰਦਾ, ਦਾਸ ਹਰਪ੍ਰੀਤ ਸਿੰਘ ਮੁਖੀ Sikh jiwan jach ਬਾਬਾ ਬਕਾਲਾ ਸਾਹਿਬ ਪੰਜਾਬ, ਮੈਂ ਕੋਸ਼ਿਸ਼ ਕਰਦਾ ਕਿ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਇਹ ਪਾ ਕੇ ਤੁਹਾਨੂੰ ਪਛਾਣ ਦੇ ਨੇੜੇ ਲਿਆਂਦਾ ਜਾ ਸਕੇ। ਇਹਨੂੰ ਜ਼ੂਮ ਕਰਕੇ ਵੇਖੋ, ਇਹਦੀ ਫੋਟੋ ਲਓ ਤੇ ਜਿਹੜਾ ਇਹ ਸਪਲੈਂਡਰ ਮੋਟਰਸਾਈਕਲ ਹੈ ਇਹ ਜ਼ਰੂਰ ਤੁਸੀਂ ਇਹ ਦਿਓ। ਬਹੁਤ ਜ਼ਿਆਦਾ ਨੁਕਸਾਨ, ਬਹੁਤ ਵਧੀਆ ਇਨਸਾਨ ਨੇ ਸਰਦਾਰ ਸੁਖਦੇਵ ਸਿੰਘ ਬਾਠ। ਸੋ ਵੀਡੀਓ ਲੰਮੀ ਨਾ ਹੋਵੇ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਇਹ ਚੋਰ ਨੂੰ ਲੱਭਣ ਦੀ ਤੇ ਦਸ ਹਜ਼ਾਰ ਰੁਪਈਆ ਨਗਦ ਜਿਹੜਾ ਤੁਸੀਂ ਇਨਾਮ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।